ਬੱਚਿਆਂ ਨੇ EVM machine ਬਣਾਈ ਹੈ, ਜੋ ਕਿ ਅੱਜ ਕੱਲ੍ਹ ਆਪਾਂ ਨੂੰ ਹੁਣ ਯੂਜ਼ ਹੋਣ ਵਾਲੀ ਹੈ। ਇਹਦੇ ਵਿੱਚ ਬੱਚਿਆਂ ਨੇ ਜਿਵੇਂ ਤੁਸੀਂ VOTING ਕਰੋਗੇ, ਪ੍ਰੋਪਰ ਉਵੇਂ ਕਾਊਂਟ ਆਏਗਾ, ਜਿਵੇਂ EVM machine ਕਰਦੀ ਹੈ। ਰਿਜ਼ਲਟ ਕਰੋਗੇ ਤਾਂ ਤੁਹਾਨੂੰ ਪਤਾ ਚੱਲ ਜਾਊਗਾ ਕੌਣ ਵਿਨ ਕੀਤਾ, ਕੌਣ ਲੋਸ ਕੀਤਾ। ਆਹ ਦੇਖੋ ਜੀ, ਬੱਚਿਆਂ ਨੇ ਡਰੋਨ ਬਣਾਇਆ ਹੈ, ਜੋ ਖੁਦ ਬੱਚਿਆਂ ਨੇ ਖੁਦ ਅਸੈਂਬਲ ਕੀਤਾ ਹੈ। ਜਿਵੇਂ ਆਪਾਂ ਬੜੇ ਬੜੇ ਡਰੋਨਸ ਦੇਖਦੇ ਹਾਂ, ਸਭ ਉਹ ਚੀਜ਼ ਕਰ ਰਹੇ ਹੈ। ਬੱਚਿਆਂ ਨੂੰ ਸਿਖਾਉਣ ਲਈ ਇੱਕ ਹਿਊਮਨਾਈਡ ਰੋਬੋਟ ਬਣਾਇਆ ਹੈ, ਜਿਹਦੇ ਵਿੱਚ 17 ਮੋਟਰਸ ਲੱਗੀਆਂ ਨੇ। ਇਹਨਾਂ ਦੀ ਖੁਦ ਦੀ ਕੋਡਿੰਗ ਕੀਤੀ ਹੋਈ ਹੈ, ਇਹਨੇ C ਦੇ ਵਿੱਚ ਕੋਡਿੰਗ ਕੀਤੀ ਹੋਈ ਹੈ। ਜਿਹੜਾ ਕੁਝ ਅੱਜ ਦੇ ਟਾਈਮ 'ਚ ਚੱਲ ਰਿਹਾ ਹੈ, ਉਹਨਾਂ ਨੂੰ ਬੱਚਿਆਂ ਨੂੰ ਐਕਸਪਲੋਰ ਕਰਵਾ ਰਿਹਾ। ਇਹ ਨਹੀਂ ਹੈ ਕਿ ਸਿਰਫ ਥਿਓਰੈਟੀਕਲ ਨੌਲੇਜ ਅਸੀਂ ਦਈਏ, ਬੱਚਿਆਂ ਨੂੰ ਹਰ ਚੀਜ਼ ਪ੍ਰੈਕਟੀਕਲੀ ਸਿਖਾ ਰਹੇ ਹਾਂ। ਸੌਫਟਵੇਅਰ, ਹਾਰਡਵੇਅਰ, ਹਰ ਚੀਜ਼ ਨੌਲੇਜ ਦੇ ਰਹੇ ਹਾਂ ਬੱਚਿਆਂ ਨੂੰ।
Move forward. Move backward. Turn on green lights.
Ma'am, ਇਹ ਸਾਰਾ ਬੱਚਿਆਂ ਨੇ ਤਿਆਰ ਕੀਤਾ ਜੀ ਮਾਡਲ?
ਹਾਂਜੀ, ਇਹ ਸਾਰੇ ਬੱਚਿਆਂ ਨੇ ਖੁਦ ਅਸੈਂਬਲ ਕੀਤਾ, ਖੁਦ ਪਾਈਥਨ 'ਚ ਇਹਦੀ ਕੋਡਿੰਗ ਕੀਤੀ। ਕੁਝ ਵੀ ਬਾਹਰੋਂ ਅਸੀਂ ਬਣਿਆ ਬਣਾਇਆ ਨਹੀਂ ਲਿਆ। ਇੱਕ ਬ੍ਰਾਈਟਨੈਸ ਕੰਟਰੋਲ ਸਿਸਟਮ ਬਣਾਇਆ ਜੋ ਆਪਣੀ ਹੈਂਡ ਮੂਵਮੈਂਟ ਨੂੰ ਕੰਟਰੋਲ ਕਰਦਾ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ, ਇਸ ਟਾਈਮ ਜਿਹੜੀ ਲੈਪਟਾਪ ਦੀ ਬ੍ਰਾਈਟਨੈਸ ਬਹੁਤ ਘੱਟ ਹੈ। ਇਹ ਮੇਰੀ ਹੈਂਡ ਮੂਵਮੈਂਟਸ ਦੇ ਨਾਲ ਇਹਨੂੰ ਆਪਾਂ ਇਨਕਰੀਜ਼ ਵੀ ਕਰ ਸਕਦੇ ਹਾਂ ਬ੍ਰਾਈਟਨੈਸ ਨੂੰ ਤੇ ਐਵੇਂ ਡਿਕਰੀਜ਼ ਵੀ ਕਰ ਸਕਦੇ ਹਾਂ।
ਕੀ ਬਾਤ ਹੈ
ਇੱਕ ਇਹਨਾਂ ਨੇ ਗੋਗਲਸ ਬਣਾਈਆਂ ਨੇ, ਜਿਹਨੂੰ ਤੁਸੀਂ ਵੀਅਰ ਕਰੋਗੇ, ਜੇ 10 ਸੈਕਿੰਡ ਲਈ ਤੁਹਾਡੀ ਅੱਖ ਬੰਦ ਰਹਿ ਗਈ ਤਾਂ ਨਾਲ ਦੀ ਨਾਲ ਅਲਾਰਮ ਵੱਜ ਜਾਏਗਾ।
ਜੀ।
ਲੈਪਟਾਪ ਦਾ ਸਾਈਜ਼ ਆਪਾਂ ਇੰਨਾ ਦੇਖਦੇ ਹਾਂ, ਕੰਪਿਊਟਰ ਦਾ ਸਾਈਜ਼, ਬੱਚਿਆਂ ਨੇ ਸਿਰਫ ਐਡਾ ਕੁ ਲੈਪਟਾਪ ਬਣਾਇਆ ਸਰ।
ਸਿਰਫ ਐਡਾ ਜੀ।
ਹਾਂਜੀ।
ਦੋਸਤੋ, Guru Nanak college Budhlada ਦੇ ਐਗਜੀਬਿਸ਼ਨ ਦੇ ਵਿੱਚ ਆਪਾਂ ਹੁਣ ਪਹੁੰਚੇ ਹਾਂ। ਕੰਪਿਊਟਰ ਸਾਇੰਸ ਵਿਭਾਗ ਦੇ ਵਿੱਚ ਸਾਰਾ ਬਹੁਤ ਸਾਰੇ ਮਾਡਲ ਜਿਹੜੇ ਬੱਚਿਆਂ ਨੇ ਤਿਆਰ ਕਰੇ ਆ, ਤੁਹਾਨੂੰ ਉਹ ਦਿਖਾਵਾਂਗੇ ਤੇ ਗੱਲਬਾਤ ਕਰਾਂਗੇ।
ਫਸਟ ਇਹ ਹੈ ਵੌਇਸ ਕੰਟਰੋਲ ਰੋਬੋਟ, ਜਿਹਦੇ ਵਿੱਚ ਕੀ ਹੈ, ਅਸੀਂ ਬੱਚਿਆਂ ਨੇ ਵੌਇਸ ਨੂੰ ਰੈਕੋਗਨਾਈਜ਼ ਕਰਵਾਇਆ ਹੈ, ਜਿਹਦੇ ਬੇਸ ਤੇ ਵਰਕ ਕਰਦਾ ਹੈ। ਜਿਵੇਂ ਇਹਦੀ ਬੇਸਿਕ ਕਮਾਂਡ ਹੈ, ਜਿਵੇਂ ਅਲੈਕਸਾ ਦੀ ਅਲੈਕਸਾ ਹੁੰਦੀ ਹੈ, high bot.
Move forward. Move backward. Turn on green lights.
Ma'am, ਇਹ ਸਾਰਾ ਬੱਚਿਆਂ ਨੇ ਤਿਆਰ ਕੀਤਾ ਜੀ ਮਾਡਲ?
ਹਾਂਜੀ, ਇਹ ਸਾਰੇ ਬੱਚਿਆਂ ਨੇ ਖੁਦ ਅਸੈਂਬਲ ਕੀਤਾ, ਖੁਦ ਪਾਈਥਨ 'ਚ ਇਹਦੀ ਕੋਡਿੰਗ ਕੀਤੀ। ਕੁਝ ਵੀ ਬਾਹਰੋਂ ਅਸੀਂ ਬਣਿਆ ਬਣਾਇਆ ਨਹੀਂ ਲਿਆ।
ਠੀਕ ਹੈ ਜੀ।
ਹਾਂਜੀ, ਅਸੀਂ ਬੱਚਿਆਂ ਨੂੰ ਸਪੈਸ਼ਲ ਕਲਾਸਿਸ ਦਵਾ ਰਹੇ ਹਾਂ, ਜਿਹਦੇ ਵਿੱਚ ਬੱਚੇ ਇਹ ਜਿਹਾ ਕੁਝ ਐਕਸਟਰਾ ਸਿੱਖਣ, ਤੇ ਸਾਰੇ ਬੱਚੇ ਸਾਡੇ ਫਸਟ ਈਅਰ ਦੇ ਹੈ।
ਕੀ ਬਾਤ ਹੈ ਜੀ।
ਹਾਂਜੀ।
ਜੀ ਮੈਮ, ਤੇ ਵੈਲ ਡਨ, ਬਹੁਤ ਸੋਹਣਾ ਕੰਮ ਕੀਤਾ ਹੋਇਆ। ਨੈਕਸਟ।
ਹਾਂਜੀ, ਬੱਚਿਆਂ ਨੇ ਦੇਖੋ, ਬੱਚਿਆਂ ਨੂੰ ਇੱਕ ਚੀਜ਼ ਅਟਰੈਕਟ ਕਰਦੀ ਹੈ ਕਿ ਹਿਊਮਨਾਈਡ ਰੋਬੋਟ ਕਿਵੇਂ ਰੋਬੋਟ ਚੱਲਦੇ ਨੇ, ਕਿਵੇਂ ਮੂਵਮੈਂਟ ਕਰਦੇ ਆ।
ਜੀ ਮੈਮ। ਜੀ
ਉਹਦੇ ਲਈ ਅਸੀਂ ਬੱਚਿਆਂ ਨੂੰ ਸਿਖਾਉਣ ਲਈ ਇੱਕ ਹਿਊਮਨਾਈਡ ਰੋਬੋਟ ਬਣਾਇਆ ਹੈ, ਜਿਹਦੇ ਵਿੱਚ 17 ਮੋਟਰਸ ਲੱਗੀਆਂ ਨੇ।
ਜੀ।
ਇਹਨਾਂ ਦੀ ਖੁਦ ਦੀ ਕੋਡਿੰਗ ਕੀਤੀ ਹੋਈ ਹੈ, ਇਹਨੇ C ਦੇ ਵਿੱਚ ਕੋਡਿੰਗ ਕੀਤੀ ਹੋਈ ਹੈ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਖੁਦ ਮੂਵਮੈਂਟ ਕਰ ਰਿਹਾ ਹੈ। ਇਹ ਇੱਕ ਐਕਸਰਸਾਈਜ਼ ਕਰ ਰਿਹਾ ਹੈ, ਆਟੋਮੈਟਿਕਲੀ ਇਹਨੂੰ ਕੋਡ ਕੀਤਾ ਹੋਇਆ ਹੈ।
ਜੋ ਰੋਬੋਟ ਦਾ ਕਹਿੰਦੇ ਜ਼ਮਾਨਾ ਆਉਣ ਵਾਲਾ, ਉਹ ਆਪਣੇ ਬੱਚੇ ਵੀ ਪੰਜਾਬ ਦੇ ਬੱਚੇ ਤਿਆਰ ਕਰ ਸਕਦੇ ਨੇ।
ਬਿਲਕੁਲ, ਤੁਸੀਂ ਦੇਖੋ ਜੀ, ਆਪਣੇ ਏਰੀਏ ਦੇ ਵਿੱਚ ਆਪਾਂ ਸੋਚ ਨਹੀਂ ਸਕਦੇ ਬੱਚੇ ਜਾਂ ਕੁਝ ਕਰ ਲੈਣਗੇ, ਪਰ ਆਪਣੇ ਬੱਚੇ ਯੂਨੀਵਰਸਿਟੀਜ਼ ਨੂੰ ਅੱਗੇ ਮਾਤ ਦੇ ਰਹੇ ਨੇ। ਇਹ ਸਾਰਾ ਬੱਚੇ ਫਸਟ ਈਅਰ ਦੇ ਬੱਚੇ, ਸੈਕਿੰਡ ਈਅਰ ਦੇ ਬੱਚੇ ਕਰ ਰਹੇ ਨੇ।
ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਹੜੇ ਅੱਜ ਕੱਲ੍ਹ ਰੈਸਟੋਰੈਂਟਾਂ ਦੀਆਂ ਵੀਡੀਓ ਆਉਂਦੀਆਂ ਨਾ, ਰਿਮੋਟ ਦੇਖਦੇ ਹੋ, ਉਹ ਆਪਣੇ ਬੱਚੇ ਆਪਣੇ ਪੰਜਾਬ ਦੇ ਬੁਢਲਾਡਾ ਦੇ guru nanak college ਦੇ ਬੱਚੇ ਦੇਖੋ ਬਾਕਮਾਲ ਬੱਚਿਆਂ ਨੇ ਕੰਮ ਕੀਤਾ ਹੋਇਆ ਹੈਗਾ। ਤੇ ਮੈਮ, ਇਹ ਕਿੰਨਾ ਟਾਈਮ ਹੋ ਗਿਆ ਮਤਲਬ ਇਹਨਾਂ ਨੂੰ ਇੱਕ ਕੋਰਸ ਦਿੱਤਾ ਹੋਊ, ਜਿਵੇਂ ਵੀ ਆਹ ਚੀਜ਼ ਤਿਆਰ ਕਰਨੀ ਹੈ
ਇਹ ਅਸੀਂ ਜਦੋਂ ਸਾਡੇ ਸੋਚਿਆ ਕਿ ਅਸੀਂ ਫੈਸਟ ਕਰਵਾਉਣਾ, ਅਸੀਂ ਰੂਟੀਨ ਦੇ ਵਿੱਚ ਇਹ ਕਰਵਾਉਂਦੇ ਰਹਿੰਦੇ ਹਾਂ, ਇਹਨਾਂ ਨੂੰ ਸਿਖਾਉਂਦੇ ਰਹਿੰਦੇ ਹਾਂ, ਤਾਂ ਇਹ 2 ਕੁ ਮਹੀਨਿਆਂ ਦੇ ਵਿੱਚ ਇਹਨਾਂ ਬੱਚੇ ਨੇ ਸਾਰੇ ਪ੍ਰੋਜੈਕਟਸ ਤਿਆਰ ਕੀਤੇ।
ਜੀ? ਇਹ ਮਾਡਲ ਤਿਆਰ ਕੀਤਾ ਜੀ ਮੈਮ।
ਬਿਲਕੁਲ ਜੀ।
ਇਸ ਤੋਂ ਅੱਗੇ ਮੈਮ?
ਜੀ ਦੇਖ, ਸਿਰਫ ਇਹ ਬੱਚੇ ਇਹ ਨਹੀਂ ਹੈ ਕਿ ਅਸੀਂ ਹਾਰਡਵੇਅਰ ਤੇ ਕੰਮ ਕਰਵਾ ਰਹੇ ਹਾਂ, ਨਾ ਸੌਫਟਵੇਅਰ ਤੇ ਵੀ ਕਰਾ ਰਹੇ ਹਾਂ। ਜਿਵੇਂ ਬੱਚਿਆਂ ਨੇ ਇੱਕ ਬ੍ਰਾਈਟਨੈਸ ਕੰਟਰੋਲ ਸਿਸਟਮ ਬਣਾਇਆ ਜੋ ਆਪਣੀ ਹੈਂਡ ਮੂਵਮੈਂਟ ਨੂੰ ਕੰਟਰੋਲ ਕਰਦਾ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ, ਇਸ ਟਾਈਮ ਜਿਹੜੀ ਲੈਪਟਾਪ ਦੀ ਬ੍ਰਾਈਟਨੈਸ ਬਹੁਤ ਘੱਟ ਹੈ, ਇਹ ਮੇਰੀ ਹੈਂਡ ਮੂਵਮੈਂਟਸ ਦੇ ਨਾਲ ਇਹਨੂੰ ਆਪਾਂ ਇਨਕਰੀਜ਼ ਵੀ ਕਰ ਸਕਦੇ ਹਾਂ ਬ੍ਰਾਈਟਨੈਸ ਨੂੰ ਤੇ ਐਵੇਂ ਡਿਕਰੀਜ਼ ਵੀ ਕਰ ਸਕਦੇ ਹਾਂ।
ਕੀ ਬਾਤ ਹੈ! ਇਹ ਵੀ ਸਾਰਾ ਮਾਡਲ ਇਹਨਾਂ ਨੇ ਤਿਆਰ ਕੀਤਾ ਜੀ?
ਹਾਂਜੀ,
ਪਾਈਥਨ ਲੈਂਗੁਏਜ ਦੇ ਵਿੱਚ ਆ। ਜੇ ਪਹਿਲਾਂ ਆਪਣੇ ਕੋਲ ਕੀਪੈਡ ਫੋਨ ਹੁੰਦੇ ਸੀਗੇ, ਉਹ ਬਟਨਸ ਦੇ ਨਾਲ ਚੱਲਦੇ ਸੀ।
ਜੀ,
ਫਿਰ ਹੌਲੀ ਹੌਲੀ ਟੱਚ ਫੋਨ ਆਏ, ਉਹ ਟੱਚ ਦੇ ਨਾਲ ਚੱਲਣ ਲੱਗ ਗਏ। ਹੁਣ ਹੈਂਡ ਗੈਸਚਰ ਨਾਲ ਚੱਲਿਆ ਕਰੋ, ਆਪਣੇ ਇਸ਼ਾਰਿਆਂ ਦੇ ਮਤਲਬ ਫੋਨ ਚੱਲਿਆ ਕਰੂਗਾ, ਸਿਰਫ ਇਸ਼ਾਰੇ
ਮਤਲਬ ਜਿਵੇਂ ਪ੍ਰੋਵੀਜ਼ਨ ਆਇਆ ਐਪਲ ਦਾ, ਉਹਦੇ ਵਾਂਗੂ ਕਰਤਾ ਕੰਮ।
ਉਹਦੇ ਵਾਂਗੂ ਕਰਤਾ ਲਗਾ ਲਓ।
ਠੀਕ ਹੈ ਜੀ।
Yes sir.
ਦੇਖੋ ਵੀ ਬਹੁਤ ਕਮਾਲ ਦਾ ਕੰਮ ਕੀਤਾ ਹੋਇਆ ਡਿਪਾਰਟਮੈਂਟ ਆਫ ਸਾਇੰਸ ਦੇ ਬੱਚਿਆਂ ਨੇ ਤੇ ਬਹੁਤ ਕਮਾਲ ਦੀਆਂ ਚੀਜ਼ਾਂ ਨੇ। ਆ ਤੁਸੀਂ ਦੇਖ ਸਕਦੇ ਹੋ ਬ੍ਰਾਈਟਨੈਸ ਕੁਝ ਵੀ ਆਪਾਂ ਕਰ ਸਕਦੇ ਹਾਂ ਸਕਰੀਨ ਤੇ।
ਕੁਛ ਵੀ ਕਰ ਸਕਦੇ ਸਰ।
ਮਾਊਸ ਦਾ ਕੰਮ ਆ ਜਿਹੜਾ ਇੱਥੋਂ ਖਤਮ ਹੋ ਗਿਆ ਆਪਾਂ ਜੀ।
ਉਹ ਵੀ ਕਹਿੰਦੇ ਫਿਰ ਹਾਂਜੀ, ਉਹ ਵੀ ਇਕੱਲੇ ਹੈਂਡਸ ਦੇ ਨਾਲ ਮੂਵਮੈਂਟ ਕਰ ਸਕਦੇ ਮਾਊਸ ਦੀ।
ਠੀਕ ਹੈ ਜੀ।
ਈਵਨ ਬੱਚਿਆਂ ਨੇ ਇੱਥੇ ਡਿਸਪਲੇ ਨਹੀਂ ਕਰਵਾਇਆ, ਵਰਚੁਅਲ ਮਾਊਸ, ਅਲੈਕਸਾ, ਇਹ ਸਭ ਕੁਝ ਬਣਾ ਚੁੱਕੇ ਆ ਅਸੀਂ।
ਜੀ
ਸਾਡੇ ਬੱਚਿਆਂ ਨੇ ਅਲੈਕਸਾ ਵੀ ਡਿਜ਼ਾਈਨ ਕੀਤਾ, ਵਰਚੁਅਲ ਮਾਊਸ ਜੋ ਤੁਸੀਂ ਗੱਲ ਕਰ ਰਹੇ ਹੋ ਨਾ, ਉਹ ਵੀ ਬਣਾਇਆ ਹੋਇਆ ਹੈ, ਜਿਹਦੀ ਮੂਵਮੈਂਟ ਨਾਲ ਸਭ ਕੁਝ ਕੰਟਰੋਲ ਹੋ ਰਿਹਾ ਹੈ।
ਜੀ,
ਬੱਚਿਆਂ ਨੇ ਨੈਕਸਟ ਇੱਕ ਬਲੂਟੁੱਥ ਕੰਟਰੋਲ ਰੋਬੋਟ ਬਣਾਇਆ, ਇਹ ਵੀ ਆਡੀਓ ਦੇ ਅਕੋਰਡਿੰਗ ਨਾਲ ਕੀਤਾ ਹੋਇਆ ਹੈ ਕਿ ਮੋਬਾਈਲ ਦੇ ਵਿੱਚ ਇਹ ਐਪ ਵੀ ਬੱਚਿਆਂ ਨੇ ਖੁਦ ਐਂਡਰੋਇਡ ਐਪ ਬਣਾਈ ਹੈ ਤੇ ਇਹਦੇ ਨਾਲ ਸਾਰਾ ਬੱਚੇ ਖੁਦ ਕੰਟਰੋਲ ਕਰ ਰਹੇ ਆ, ਇਹਦੀ ਮੂਵਮੈਂਟਸ ਕਰਵਾ ਸਕਦੇ ਆ।
ਜੀ, ਠੀਕ ਹੈ ਜੀ।
ਤਾਂ ਕਿ ਹੁਣ ਇਹ ਵੀ ਨਹੀਂ ਹੈ ਕਿ ਸਿਰਫ ਆਪਾਂ ਹਾਰਡਵੇਅਰ ਤੇ ਹੈ, ਬੱਚੇ ਮੋਬਾਈਲ ਤੇ ਐਪ ਕਿਵੇਂ ਬਣਾਉਣਾ, ਅਸੀਂ ਉਹ ਵੀ ਬੱਚਿਆਂ ਨੂੰ ਸਿਖਾ ਰਹੇ ਹਾਂ ਨਾਲ ਨਾਲ।
ਜੀ, ਕੀ ਬਾਤ ਹੈ। ਤੇ ਅਸੀਂ ਵੀ ਆਪਦੀ ਐਪ ਬਣਾ ਰਹੇ ਹਾਂ ਦਰਸ਼ਕੋ guri gharangna ਦੀ, ਤਾਂ ਜਰੂਰ guru nanak college ਦੇ ਬੱਚਿਆਂ ਦੀ ਸਪੋਰਟ ਜਰੂਰ ਲਵਾਂਗੇ ਜੀ।
ਆਹ ਦੇਖੋ ਜੀ, ਬੱਚਿਆਂ ਨੇ ਇੱਕ ਜਿਵੇਂ ਆਪਾਂ ਨਾਰਮਲੀ ਡਰਾਈਵ ਕਰ ਰਹੇ ਹਾਂ ਤਾਂ ਬੱਚੇ ਸੋ ਜਾਂਦੇ ਆ ਤਾਂ ਆਪਣੇ ਐਕਸੀਡੈਂਟ ਹੋਣ ਦੇ ਚਾਂਸਿਸ ਰਹਿੰਦੇ ਆ।
ਬਿਲਕੁਲ ਜੀ।
ਤਾਂ ਇੱਕ ਇਹਨਾਂ ਨੇ ਗੋਗਲਸ ਬਣਾਈਆਂ ਨੇ, ਜਿਹਨੂੰ ਤੁਸੀਂ ਵੀਅਰ ਕਰੋਗੇ, ਜੇ 10 ਸੈਕਿੰਡ ਲਈ ਤੁਹਾਡੀ ਅੱਖ ਬੰਦ ਰਹਿ ਗਈ ਤਾਂ ਨਾਲ ਦੀ ਨਾਲ ਅਲਾਰਮ ਵੱਜੇਗਾ,
ਜੀ, ਇਹ ਲਾ ਸਕਦੇ ਹੋ ਜੇ ਆਪਾਂ ਮੰਨ ਲਓ 10 ਮਿੰਟ ਤੱਕ ਅੱਖਾਂ ਬੰਦ ਰੱਖੀਆਂ ਜੀ?
ਤਾਂ ਆਪਣੇ ਬਜ਼ਰ ਵੱਜੇਗਾ ਜੀ। ਆ ਦੇਖੋ, ਬਜ਼ਰ ਵੱਜ ਗਿਆ, ਬੱਚੇ ਪਤਾ ਚੱਲ ਗਿਆ ਕਿ ਤੁਸੀਂ ਸੋ ਰਹੇ ਹੋ, ਤੁਹਾਨੂੰ ਆਪਣੇ ਆਪ ਤੁਹਾਡੀ ਨੀਂਦ ਖੁੱਲ ਜਾਏਗੀ।
ਆ ਠੀਕ ਹੈ ਜੀ, ਬਾ ਕਮਾਲ ਟੈਕਨੀਕ ਹੈ
ਆਹ ਦੇਖੋ ਜੀ, ਬੱਚਿਆਂ ਨੇ ਡਰੋਨ ਬਣਾਇਆ ਹੈ ਜੋ ਖੁਦ ਬੱਚਿਆਂ ਨੇ ਖੁਦ ਅਸੈਂਬਲ ਕੀਤਾ।
ਜੀ।
ਜਿਵੇਂ ਆਪਾਂ ਬੜੇ ਬੜੇ ਡਰੋਨਸ ਦੇਖਦੇ ਹਾਂ, ਸਭ ਉਹ ਚੀਜ਼ ਕਰ ਰਹੇ ਆ। ਇਹ ਬੱਚੇ ਕੈਮਰੇ ਦੇ ਥਾਂ ਆਪਾਂ ਵੀਡੀਓ ਰਿਕਾਰਡ ਵੀ ਕਰ ਸਕਦੇ, ਸਭ ਕੁਝ ਕਰ ਸਕਦੇ ਹਾਂ।
ਠੀਕ ਹੈ
ਬੇਟਾ, ਚਲਾ ਕੇ ਦਿਖਾਓ।
ਜੀ।
ਡਰੋਨ ਖੁਦ ਬੱਚਿਆਂ ਨੇ ਬਣਾਇਆ ਹੈ, ਉਹਦੀ ਮੂਵਮੈਂਟ ਪ੍ਰੋਪਰ ਕਿਵੇਂ ਵੀ ਅਸੀਂ ਕਰ ਸਕਦੇ ਹਾਂ, ਰਿਕਾਰਡਿੰਗ ਵੀ ਕਰੇਗਾ ਇਹ।
ਠੀਕ ਹੈ ਜੀ। ਮਤਲਬ DJI ਦੇ ਜੋ ਅਸੀਂ ਮਹਿੰਗੇ ਮਹਿੰਗੇ ਡਰੋਨ ਲੈਂਦੇ ਹਾਂ, ਉਹ guru nanak college Budhlada ਦੇ ਬੱਚੇ ਬਣਾ ਸਕਦੇ ਹੋ ਚੀਜ਼ ਨੂੰ।
ਬਿਲਕੁਲ ਜੀ,
ਤਾਂ ਤੁਸੀਂ ਦੋਸਤੋ ਦੇਖ ਸਕਦੇ ਹੋ ਬਹੁਤ ਸੋਹਣੇ ਤਰੀਕੇ।
ਜਿਹੜੇ IIT ਦੇ ਬੱਚੇ ਕਰ ਰਹੇ ਨੇ, ਉਹ ਬੱਚੇ ਸਾਡੇ ਵੀ ਕਰ ਸਕਦੇ ਆ। ਸਾਡੇ ਬੱਚਿਆਂ 'ਚ ਕੋਈ ਕੈਲੀਬਰ ਦੀ ਕਮੀ ਨਹੀਂ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਆ ਬੇਟਾ ਨਾ, ਤੁਸੀਂ ਦੋਸਤੋ ਦੇਖ ਸਕਦੇ ਹੋ। ਤੇ ਕਿੰਨਾ ਸਮਾਂ ਲੱਗਿਆ ਬੇਟਾ ਤਿਆਰ ਕਰਨ ਤੇ?
ਇਹ 'ਤੇ ਆਲਮੋਸਟ ਇੱਕ ਮਹੀਨਾ ਲੱਗ ਗਿਆ ਜੀ ਸਾਨੂੰ ਕਰਦੇ ਕਰਦੇ ਨੂੰ ਆਰਾਮ ਨਾਲ, ਕਿਉਂਕਿ ਥੋੜ੍ਹੀ ਬਹੁਤ ਬੇਸਿਕ ਕੈਲੀਬ੍ਰੇਸ਼ਨ ਵਗੈਰਾ 'ਚ ਜ਼ਿਆਦਾ ਟਾਈਮ ਲੱਗ ਗਿਆ।
ਇੱਕ ਮਹੀਨਾ। ਠੀਕ ਹੈ ਜੀ।
ਹਾਂਜੀ।
ਸੈਂਸਰ ਵਗੈਰਾ ਵੀ ਲਾਏ ਨੇ, ਮਤਲਬ ਜਿਵੇਂ ਆਮ ਆਪਾਂ ਡਰੋਨਾਂ 'ਚ ਦੇਖਦੇ ਹਾਂ।
ਬੇਸਿਕ ਸੈਂਸਰਸ ਹਲੇ ਲੱਗ ਗਏ ਨੇ, ਜਿਵੇਂ ਬੈਰੋਮੀਟਰ ਲੱਗ ਗਿਆ, ਐਕਸਲਰੋਮੀਟਰ ਲੱਗ ਗਿਆ, ਕੰਪਸ ਲੱਗੀ ਹੋਈ ਹੈ, GPS, ਇਹ ਸਾਰੇ ਲੱਗ ਗਏ।
ਠੀਕ ਹੈ ਜੀ।
ਬਾਕੀ ਹੋਰ ਕੰਮ ਚੱਲੀ ਜਾਂਦਾ ਇਹ 'ਤੇ ਹਾਲੇ।
ਠੀਕ ਹੈ ਜੀ।
ਹਾਂਜੀ।
ਹਾਂਜੀ ਮੈਮ, ਇਸ ਤੋਂ ਅੱਗੇ ਜੀ।
ਹਾਂਜੀ, ਦੇਖੋ, ਇੱਕ ਅੱਜ ਕੱਲ੍ਹ ਪ੍ਰੋਬਲਮ ਕੀ ਆਉਂਦੀ ਹੈ, ਕੋਈ ਬਲਾਈਂਡ ਪਰਸਨ ਹੈ, ਉਹਨੂੰ ਨਹੀਂ ਦਿਖ ਰਿਹਾ, ਉਹਨੂੰ ਨਹੀਂ ਪਤਾ ਚੱਲਦਾ ਕਿਵੇਂ ਮੂਵਮੈਂਟ ਕਰਨੀ ਹੈ। ਜਿਵੇਂ ਅੱਜ ਕੱਲ੍ਹ ਸਟਿਕਸ ਹੁੰਦੀਆਂ, ਇਹਨਾਂ ਨੇ ਰਿਸਟ ਬੈਂਡ ਬਣਾਇਆ ਹੈ ਕਿ ਜਦੋਂ ਵੀ ਕੋਈ ਚੀਜ਼ ਨੇੜੇ ਆਉਂਦੀ ਹੈ, ਬੀਪ ਕਰਨਾ ਸਟਾਰਟ ਕਰ ਦੂਗਾ। ਉਹਦੀ ਇੰਟੈਂਸਿਟੀ ਉਨੀ ਵੱਧ ਜੂਗੀ ਜਿੰਨੀ ਨੇੜੇ ਆ ਗਈ, ਤਾਂ ਬਲਾਈਂਡ ਪਰਸਨ ਨੂੰ ਪਤਾ ਚੱਲ ਜਾਏਗਾ ਕਿ ਅੱਗੇ ਕੋਈ ਓਬਸਟੈਕਲ ਆ, ਉਹਨੂੰ ਆਪਣੀ ਡਾਇਰੈਕਸ਼ਨ ਚੇਂਜ ਕਰ ਲੈਣੀ ਚਾਹੀਦੀ ਹੈ।
ਠੀਕ ਹੈ ਜੀ। ਠੀਕ ਹੈ ਜੀ, ਮਤਲਬ ਸੈਂਸਰ ਆਟੋਮੈਟਿਕ ਹੀ ਦੱਸ ਦੂ ਵੀ ਅੱਗੇ ਕੋਈ ਚੀਜ਼ ਆਉਂਦੀ ਆ।
ਹਾਂਜੀ, ਇੰਟੈਂਸਿਟੀ ਵੀ ਦੇਖੋ, ਦੂਰ ਹੈ ਤਾਂ ਘੱਟ ਹੈ, ਜਦੋਂ ਨੇੜੇ ਆਊਗਾ ਇੰਟੈਂਸਿਟੀ ਬਹੁਤ ਜ਼ਿਆਦਾ ਵੱਧ ਜੂਗੀ ਕਿ ਬਹੁਤ ਨੇੜੇ ਚੀਜ਼ ਆ ਗਈ, ਹੁਣ ਨਹੀਂ ਤਾਂ ਟਕਰਾਵਾਂਗੇ ਆਪਾਂ।
ਠੀਕ ਹੈ ਜੀ। ਮਤਲਬ ਜੇ ਆਪਾਂ ਬਲਾਈਂਡ ਬੰਦਾ ਜਿਵੇਂ ਸੋਟੀ ਰੱਖਦਾ, ਉਹ ਤੇ ਵੀ ਇਹ ਲਾ ਦਈਏ ਤਾਂ ਉਹਨੂੰ ਪਤਾ ਲੱਗਦਾ ਰਹੂਗਾ।
ਬਿਲਕੁਲ ਜੀ। ਨੋਰਮਲੀ ਜਿਹੜੀਆਂ ਸਟਿਕਸ ਆਉਂਦੀਆਂ ਵੀ ਨੇ, ਉਹ ਬਹੁਤ ਕੋਸਟਲੀ ਹੁੰਦੀਆਂ ਨੇ। ਇਹਦੀ ਹਾਰਡਲੀ ਕੋਸਟ 500 ਰੁਪਏ ਆਊਗੀ ਤੇ ਬੰਦਾ ਆਪਣੀ ਸਟਿਕਸ 'ਤੇ ਲਗਾ ਵੀ ਸਕਦਾ ਹੈ, ਗਰੀਬ ਬੰਦਾ ਵੀ ਇਹਨੂੰ ਯੂਜ਼ ਕਰ ਸਕਦਾ ਹੈ।
ਠੀਕ ਹੈ ਜੀ। ਤੇ ਮੈਮ, ਜਿੰਨੇ ਵੀ ਇਹ ਮਾਡਲ ਬੱਚਿਆਂ ਨੇ ਤਿਆਰ ਕੀਤੇ ਹੋਏ ਆ, ਜੇ ਕੋਈ ਬੱਚਾ ਕੋਈ ਖਰੀਦਣਾ ਚਾਹੁੰਦਾ, ਮਤਲਬ ਉਹ ਵੀ ਆਪਾਂ ਨੂੰ ਇਹ ਮਿਲਣਗੇ ਕਿ ਇੱਕ ਸੈਂਪਲ ਹੀ ਤਿਆਰ ਕਰ ਰਹੇ ਹਜੇ ਬੱਚੇ?
ਨਹੀਂ, ਅਸੀਂ ਬੱਚਿਆਂ ਨੂੰ ਸਿਖਾ ਰਹੇ ਹਾਂ, ਅਸੀਂ ਖਰੀਦਵਾ ਨਹੀਂ ਰਹੇ। ਬੱਚੇ ਸਾਡੇ ਕੋਲ ਆਉਂਦੇ ਨੇ, ਉਹਨਾਂ ਨੂੰ ਸਿਖਾਉਂਦੇ ਹਾਂ। ਉਸ ਤੋਂ ਬਾਅਦ ਇਹ ਇਹਨਾਂ ਦੀ ਮਰਜ਼ੀ ਹੈ, ਸਟਾਰਟਅਪ ਕਰਨ, ਕੁਝ ਵੀ ਕਰਨ।
ਕਮਰਸ਼ੀਅਲ ਇਹਨਾਂ ਦੀ ਮਰਜ਼ੀ ਆ। ਠੀਕ ਹੈ ਮੈਮ।
ਸਾਡਾ ਮੋਟਿਵ ਹੈ ਕਿ ਇਹਨਾਂ ਨੂੰ ਐਜੂਕੇਸ਼ਨ ਦੇਣਾ।
ਬਿਲਕੁਲ ਜੀ, ਬਿਲਕੁਲ। ਹਾਂਜੀ ਮੈਮ।
ਅੱਗੇ ਬੱਚਿਆਂ ਨੇ ਜੀ ਹੋਮ ਆਟੋਮੇਸ਼ਨ ਬਣਾਇਆ, ਜਿਹੜਾ ਅੱਜ ਦਾ ਟਾਈਮ ਆਪਾਂ ਸੋਚਦੇ ਹਾਂ ਆਪਣੇ ਘਰ 'ਚ ਕੀ ਹੋਣਾ ਚਾਹੀਦਾ ਹੈ। ਇਹਦੇ ਵਿੱਚ ਦੇਖੋ, ਅਗਰ ਥੋੜਾ ਡਿਸਪਲੇ ਲਾਈਟ ਹੈ, ਇਹਦੇ ਵਿੱਚ ਦੱਸ ਰਿਹਾ ਕਿ ਕਿੰਨਾ ਟੈਂਪਰੇਚਰ ਹੈ, ਕਿੰਨੀ ਹਿਊਮਿਡਿਟੀ ਹੈ।
ਜੀ
ਇਹ ਫੈਨ ਹੈ, ਇੱਕ ਰਿਮੋਟ ਨਾਲ ਕੰਟਰੋਲ ਹੋਏਗਾ।
ਜੀ।
ਰਿਮੋਟ ਨਾਲ ਤੁਸੀਂ ਫੈਨ ਔਨ ਕਰ ਸਕਦੇ ਹੋ, ਕੰਟਰੋਲ ਕਰ ਸਕਦੇ ਹੋ। ਅੱਗੇ ਲਾਈਟਸ ਨੇ ਜੀ, ਸੈਂਸਰ ਲੱਗਿਆ ਹੋਇਆ ਜਿਹਦੇ ਨਾਲ ਆਪਣੀਆਂ ਲਾਈਟਸ ਚੇਂਜ ਹੁੰਦੀਆਂ ਰਹਿੰਦੀਆਂ ਨੇ।
ਠੀਕ ਹੈ ਜੀ, ਕਿੰਨੇ ਵੀ ਰੰਗ ਆਪਾਂ ਚੋਂ ਕਰਾ ਸਕਦੇ,
ਤਾਂ ਬਿਲਕੁਲ ਸਰ, ਤੇ ਇਹਦੇ ਨਾਲ ਹੈ ਕਿ ਇਹ ਸਿਰਫ ਅਸੀਂ ਹੁਣ ਇੱਥੇ ਹੀ ਦਿਖਾ ਰਹੇ ਹਾਂ, ਬਾਕੀ ਇਹ IoT ਦੇ ਬੇਸ ਹੈ। ਤੁਸੀਂ ਮੋਬਾਈਲ ਨਾਲ ਸਾਰਾ ਦਾ ਸਾਰਾ ਘਰ ਕੰਟਰੋਲ ਕਰ ਸਕਦੇ ਹੋ।
ਘਰ ਨੂੰ ਕੰਟਰੋਲ ਕਰ ਸਕਦੇ।
ਇੱਥੇ ਪਾਣੀ ਆਏਗਾ, ਆਪਣੇ ਆਪ ਵਿੰਡੋ ਬੰਦ ਹੋ ਜਾਏਗੀ ਕਿ ਬਾਰਿਸ਼ ਹੋ ਰਹੀ ਹੈ, ਨਹੀਂ ਓਪਨ ਹੋ ਜਾਏਗੀ। ਤਾਂ ਬੇਸਿਕਲੀ ਸਾਰਾ ਬਿਲਕੁਲ ਜੀ, ਐਡਾ ਕੁ ਘਰ ਹੈ, ਆਪਾਂ ਸਾਰੇ ਸੈਂਸਰਸ ਲਗਾਏ ਹੋਏ ਨੇ ਇਹ 'ਚ ਬੱਚਿਆਂ ਨੇ।
ਠੀਕ ਹੈ ਜੀ, ਸਾਰਾ ਸੈਂਸਰ ਬੇਸ ਸਿਸਟਮ ਰਹੂਗਾ। ਕਿਆ ਬਾਤ ਹੈ। ਲੋ ਵੀ ਦੋਸਤੋ, ਆਪਾਂ ਜ਼ਿਆਦਾਤਰ ਕੋਠੀਆਂ ਦੀ ਵੀਡੀਓ ਪਾਉਣੇ ਆ। ਛੋਟੀ ਜਿਹੀ ਕੋਠੀ ਬਣਾਈ ਹੈ ਬੱਚਿਆਂ ਨੇ, ਪਰ ਸੈਂਸਰਾਂ ਨਾਲ ਬਹੁਤ ਹੀ ਬਾਕਮਾਲ ਕੰਮ ਕੀਤਾ ਹੋਏਗਾ ਹਰ ਇੱਕ ਚੀਜ਼ ਤੇ। ਜੀ ਮੈਮ।
ਜੀ, ਅੱਗੇ ਬੱਚਿਆਂ ਨੇ ਸਮਾਰਟ ਐਗਰੀਕਲਚਰ ਸਿਸਟਮ ਬਣਾਇਆ, ਜਿਹੜੀ ਕਿ ਆਪਣੇ ਪੰਜਾਬ 'ਚ ਬਹੁਤ ਲੋੜ ਹੈ।
ਬਿਲਕੁਲ
ਅੱਜ ਦੇ ਟਾਈਮ 'ਚ ਆਪਣੀ ਐਗਰੀਕਲਚਰ ਸਿਸਟਮ ਇਵੇਂ ਚੱਲ ਰਿਹਾ ਕਿ ਬਸ ਪਾਣੀ ਪਾ ਦਿਓ, ਲੱਗਦਾ ਕਿ ਖਤਮ, ਬੰਦ ਕਰ ਦਿੰਦੇ ਹਾਂ, ਜਾਂ ਫਿਰ ਸਪਰੇਅ ਪਾਣੀ ਹੈ, ਕਿੰਨੀ ਕੁ ਪਾਣੀ ਹੈ, ਕੋਈ ਅੰਦਾਜ਼ਾ ਨਹੀਂ ਹੁੰਦਾ, ਸਿਰਫ ਅੰਦਾਜ਼ੇ ਨਾਲ ਚੱਲ ਰਿਹਾ, ਕੋਈ ਸਿਸਟਮ ਨਹੀਂ ਹੈ।
ਜੀ।
ਬੱਚਿਆਂ ਨੇ ਇੱਥੇ ਪੀਐਚ ਸੈਂਸਰ ਤੇ ਮੋਇਸਚਰ ਸੈਂਸਰ ਲਗਾਇਆ ਹੈ, ਜਿਹਦੇ ਵਿੱਚ ਬੱਚਾ ਉਹ ਰਿਕਾਰਡਿੰਗ ਰੀਡਿੰਗ ਆ ਜਾਏਗੀ ਕਿ ਕਿੰਨਾ ਆਪਾਂ ਨੂੰ ਮੋਇਸਚਰ ਲੈਵਲ ਹੋ ਗਿਆ, ਹੁਣ ਆਪਾਂ ਨੂੰ ਮੋਟਰ ਬੰਦ ਕਰ ਦੇਣੀ ਚਾਹੀਦੀ ਹੈ, ਜਾਂ ਪੀਐਚ ਵੈਲਿਊ ਇੰਨੀ ਹੋ ਗਈ ਜਿੰਨੀ ਆਪਣੀ ਫਸਲ ਲਈ ਚਾਹੀਦੀ ਸੀ, ਆਪਾਂ ਨੂੰ ਹੋਰ ਨਹੀਂ ਚਾਹੀਦੀ, ਕਿਉਂਕਿ ਹਰ ਫਸਲ ਦੀ ਪੀਐਚ ਵੈਲਿਊ ਅਲੱਗ ਹੋ ਚਾਹੀਦੀ ਹੁੰਦੀ ਹੈ।
ਜੀ
ਇਹ ਨਾਲ ਕੀ ਹੈ ਕਿ ਫਸਲਾਂ ਦੀ ਜਿਹੜੀ ਪ੍ਰੋਡਕਟਿਵਿਟੀ ਆ, ਉਹ ਵੀ ਇਨਕਰੀਜ਼ ਹੋਏਗੀ।
ਜੀ ਮੈਮ।
ਬਹੁਤ ਹੀ ਬਾਕਮਾਲ, ਬਹੁਤ ਸੋਹਣਾ ਜੀ। ਤੇ ਇਸ ਤੋਂ ਅੱਗੇ ਮੈਮ?
ਆਹ ਜੀ ਬੱਚਿਆਂ ਨੇ, ਤੁਸੀਂ ਦੇਖੋ ਲੈਪਟਾਪ ਦਾ ਸਾਈਜ਼ ਆਪਾਂ ਇੰਨਾ ਦੇਖਦੇ ਹਾਂ, ਕੰਪਿਊਟਰ ਦਾ ਸਾਈਜ਼, ਬੱਚਿਆਂ ਨੇ ਸਿਰਫ ਐਡਾ ਕੁ ਲੈਪਟਾਪ ਬਣਾਇਆ ਸਰ।
ਸਿਰਫ ਐਡਾ ਜੀ?
ਹਾਂਜੀ, ਇਹ ਪ੍ਰੋਪਰ ਬਿਲਕੁਲ ਜੀ, ਇਹਦੀ 1 ਟੈਰਾਬਾਈਟ ਇਹਦੇ, ਅਗਰ ਇਹਦੀ ਉਹ ਹੈ ਹਾਰਡ ਡਿਸਕ ਹੈ, ਇਹਦੀ ਵੀ ਉਨੀ ਹੈ।
ਸਾਰਾ ਡਾਟਾ ਇਹਦੇ ਵਿੱਚ ਆ ਗਿਆ ਜੀ।
ਇਹਦੇ ਵਿੱਚ ਵੀ 8 GB RAM ਹੈ, ਸਭ ਕੁਝ ਉਵੇਂ ਹੀ ਕੰਮ ਕਰੂਗਾ ਜਿਵੇਂ ਹੈ।
ਠੀਕ ਹੈ ਜੀ।
HDMI port ਹੈ, ਸਿੱਧਾ ਡਾਇਰੈਕਟ ਤੁਸੀਂ ਲੈਪਟਾਪ ਤੇ ਡਿਸਪਲੇ, ਪ੍ਰੋਜੈਕਟਰ ਤੇ ਡਿਸਪਲੇ ਕਰਵਾਉਣੀ ਹੈ, ਸਭ ਕੁਝ ਕਰੇਗਾ ਜੀ।
ਸਭ ਕੁਝ ਸਪੋਰਟ ਕਰਦਾ ਜੀ।
ਬਿਲਕੁਲ ਜੀ, ਐਡਾ ਕੁ ਕੰਪਿਊਟਰ ਤੇ ਚਾਰਜ, ਇੱਕ ਸਭ ਤੋਂ ਵੱਡੀ ਕਮਾਲ ਦੀ ਗੱਲ ਹੈ, ਇਹਨੂੰ ਸਿਰਫ ਤੁਸੀਂ ਪਾਵਰ ਬੈਂਕ ਨਾਲ ਚਲਾ ਸਕਦੇ ਹੋ।
ਠੀਕ ਹੈ ਜੀ।
ਆਪਾਂ ਨੂੰ ਕੋਈ ਜ਼ਿਆਦਾ ਬੈਟਰੀ ਦੀ ਲੋੜ ਨਹੀਂ, ਕੁਛ ਨਹੀਂ। ਤੁਸੀਂ ਟਰੈਵਲ ਕਰ ਰਹੇ
ਪਰ ਪਾਵਰ ਬੈਂਕ ਨਾਲ ਚੱਲਣ ਵਾਲਾ ਲੈਪਟਾਪ ਆ ਗਿਆ ਜੀ
7 ਤੋਂ 8 ਘੰਟੇ ਬੈਕਅਪ ਹੈਗਾ ਜੀ।
7 ਤੋਂ 8 ਘੰਟੇ ਜੀ।
ਹਾਂਜੀ, ਪਾਵਰ ਬੈਂਕ ਤੇ 7 ਤੋਂ 8 ਘੰਟੇ ਯੂਜ਼ ਕਰ ਸਕਦੇ ਹਾਂ, ਤਾਂ ਕਰਕੇ ਜਿਹੜੀ ਇਹਦੀ ਪਾਵਰ ਐਫੀਸ਼ੀਐਂਸੀ ਆ, ਉਹ ਵੀ ਬਹੁਤ ਜ਼ਿਆਦਾ ਹੈਗੀ।
ਠੀਕ ਹੈ ਜੀ। ਤੇ ਕਿੰਨਾ ਟਾਈਮ ਲੱਗਾ ਬੇਟਾ ਇਹਨੂੰ ਬਣਾਉਣ ਤੇ?
ਇਹਨੂੰ ਬਣਾਉਣ 'ਤੇ ਸਰ ਸਾਨੂੰ ਤਕਰੀਬਨ 1 ਤੋਂ 1.5 ਦਿਨ ਲੱਗਿਆ, ਕਿਉਂਕਿ ਅਸੈਂਬਲੀ ਕਰੀ ਪਹਿਲਾਂ ਤਾਂ ਮਲਟੀਪਲ ਪਾਰਟਸ ਸੀਗੇ ਜਿਹੜੇ, ਫਿਰ ਅਸੀਂ ਇਹ 'ਚ ਜਿਹੜਾ ਆਪਦਾ ਆਪਰੇਟਿੰਗ ਸਿਸਟਮ ਇੰਸਟਾਲ ਕੀਤਾ ਸਾਈਬਰ ਸਿਕਿਉਰਿਟੀ ਲਈ ਕਾਲੀ ਲਿਨਕਸ, ਉਹਦੇ ਵਿੱਚ ਅਸੀਂ ਖੁਦ ਦੀ ਜ਼ਰੂਰਤ ਦੇ ਅਨੁਸਾਰ ਜਿਹੜੇ ਚੇਂਜਸ ਕੀਤੇ, ਤਾਂ ਮਲਟੀਪਲ ਟੂਲਸ ਜਿਹੜੇ ਇੰਸਟਾਲ ਕੀਤੇ।
ਠੀਕ ਹੈ ਜੀ।
ਇਹਨੂੰ ਅਸੀਂ ਪੈਨੇਟ੍ਰੇਸ਼ਨ ਟੈਸਟਿੰਗ ਸਾਈਬਰ ਸਿਕਿਉਰਿਟੀ 'ਚ ਜਾਂ ਸਿਕਿਉਰਿਟੀ ਅਸੈਸਮੈਂਟ ਲਈ ਵੀ ਜਿਹੜਾ ਅਸੀਂ ਇਹਨੂੰ ਯੂਜ਼ ਕਰ ਸਕਦੇ ਹਾਂ ਪ੍ਰੋਪਰਲੀ।
ਬਹੁਤ ਹੀ ਵਧੀਆ ਤੇ ਬਹੁਤ ਸੋਹਣਾ ਕੰਮ ਕੀਤਾ। ਹਰ ਇੱਕ ਮਾਡਲ ਦੇ ਵਿੱਚ ਕੁਝ ਵੱਖਰਾ ਮੈਨੂੰ ਦੇਖਣ ਨੂੰ ਮਿਲ ਰਿਹਾ ਹੈਗਾ।
ਹਾਂਜੀ, ਅਸੀਂ ਸਾਡਾ ਸੀ ਕਿ ਬੱਚਿਆਂ ਨੂੰ ਹਰ ਚੀਜ਼ ਸਿਖਾਈਏ। ਹੁਣ ਥੋੜ੍ਹਾ ਜਿਹਾ ਬੱਚਿਆਂ ਨੂੰ ਉਹ ਦਿਖਾਉਣ ਲਈ ਅਸੀਂ ਦੇਖੋ 3D hologram ਹੈ, ਜਿਹੜੀ ਚੀਜ਼ ਆਪਾਂ ਇੱਥੇ ਮੋਬਾਈਲ 'ਤੇ ਦੇਖਾਂਗੇ 3D 'ਚ ਦਿਖੇਗੀ। ਇਹ ਬੱਚਿਆਂ ਨੂੰ ਅਗਰ ਘਰੇ ਬਣਾਉਣਾ ਹੈ, ਬਹੁਤ ਹੀ ਈਜ਼ੀ, ਸਿਰਫ 100-200 ਰੁਪਏ 'ਚ ਬਣਾ ਸਕਦੇ ਹਾਂ।
ਠੀਕ ਹੈ ਜੀ।
ਤਾਂ ਬੱਚਿਆਂ ਨੂੰ ਹਰ ਤਰੀਕੇ ਦਾ ਪਤਾ ਚੱਲਦਾ ਕਿਵੇਂ ਆਪਾਂ ਕੰਮ ਕਰ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਦੇਖੋ, ਇਹ 3D 'ਚ ਆਪਾਂ ਨੂੰ ਵਿਊ ਦਿਖ ਰਿਹਾ ਸਰ।
ਬਿਲਕੁਲ ਜੀ, ਬਿਲਕੁਲ। ਜੋ ਮੋਬਾਈਲ ਦੇ ਵਿੱਚ ਆ ਉਹ ਸਿੱਧਾ ਆਪਣਾ ਸਕਰੀਨ ਤੇ ਦਿਖ ਜੂਗਾ ਜੀ।
ਹਾਂਜੀ, ਦੂਸਰੀ ਗੱਲ ਜੀ, ਇਹ ਵਰਚੁਅਲ ਰਿਐਲਿਟੀ ਹੈਡਸੈਟ, ਆਪਾਂ ਇੰਨੇ ਮਹਿੰਗੇ ਮਹਿੰਗੇ ਵਰਚੁਅਲ ਰਿਐਲਿਟੀ ਹੈਡਸੈਟ ਖਰੀਦਦੇ ਹਾਂ।
ਠੀਕ ਹੈ ਜੀ।
ਇਹਦੇ ਨਾਲ ਕੀ ਹੈ ਕਿ ਤੁਸੀਂ ਜਿਵੇਂ ਮੂਵਮੈਂਟ ਕਰੋਗੇ ਆਪਣਾ, ਤੁਸੀਂ ਟਰਾਈ ਕਰੋ, ਹੈਡ ਮੂਵਮੈਂਟ ਜਿਵੇਂ ਕਰੋਗੇ, ਤੁਹਾਨੂੰ ਐਂ ਲੱਗੂਗਾ ਅਸੀਂ ਉਸੇ ਸੀਨ ਦੇ ਵਿੱਚ ਜਾ ਰਹੇ ਹਾਂ, ਕਿਉਂਕਿ ਜਿਵੇਂ ਆਉਣ ਵਾਲਾ ਟਾਈਮ ਹੈ ਮੈਟਾਵਰਸ ਦਾ, ਉਹਦੇ ਵਿੱਚ virtual
ਠੀਕ ਹੈ ਜੀ। ਬਿਲਕੁਲ, VR ਦਾ ਜਿਹੜੀ technology ਹੈ ਜੀ।
ਕਾਰਡਬੋਰਡ ਦੇ ਨਾਲ ਬੱਚਿਆਂ ਨੇ ਉਹ technology ਬਣਾਈ ਹੈ, ਜਿਹੜੀ ਕਿ 2-2 3-3 ਬੱਚਾ ਹਜ਼ਾਰ ਆਪਾਂ ਲਗਾਉਂਦੇ ਹਾਂ ਪੈਸੇ, ਜਾਂ ਫਿਰ ਲੱਖਾਂ 'ਚ ਵੀ ਹੁੰਦੇ ਆ ਜਿਹੜੇ ਅੱਛੇ ਹੋਰ ਹੁੰਦੇ ਆ।
ਠੀਕ ਹੈ ਮੈਮ।
ਇਹਦੇ ਨਾਲ ਬਿਲਕੁਲ ਉਹੀ ਫੀਲਿੰਗ ਆਉਂਦੀ ਹੈ ਜਿਹੜੀ ਤੁਸੀਂ ਉਹਦੇ VR ਦੂਸਰੇ ਖਰੀਦਦੇ ਹੋ।
ਜੀ।
ਬੱਚਿਆਂ ਨੇ ਇੱਕ ਸਾਡਾ ਹੁਣ 3D printer ਬਣਾਇਆ ਹੈ। ਅੱਜ ਕੱਲ੍ਹ 2D printer ਨਾਲ ਪ੍ਰਿੰਟਿੰਗ ਚੱਲਦੀ ਹੈ, ਲੇਕਿਨ 3D printer 'ਚ ਕੀ ਹੈ, ਸਭ ਕੁਝ ਜਿਹੜਾ ਕਿ ਸੋਲਿਡ ਚੀਜ਼ 'ਚ ਆਏਗਾ।
ਜੀ।
ਜਿਵੇਂ ਆਹ ਚੀਜ਼ ਬੱਚਿਆਂ ਨੇ ਲੋਗੋ ਖੁਦ ਬਣਾਇਆ ਹੈ, ਇਹ ਨੇਮ ਪਲੇਟਸ, ਇਹ guru nanak college, ਸਭ ਕੁਝ ਬੱਚਿਆਂ ਨੇ ਖੁਦ ਡਿਜ਼ਾਈਨ ਕੀਤਾ ਹੈ। ਬੱਚੇ ਪਾਈਥਨ 'ਚ ਕੋਡਿੰਗ ਕਰਕੇ ਇਹਦੇ 'ਚ ਕੋਡ ਪਾਉਂਦੇ ਨੇ ਤੇ ਆਟੋਮੈਟਿਕਲੀ ਇਹ ਬਣ ਕੇ ਆ ਜਾਂਦਾ ਹੈ।
ਠੀਕ ਹੈ ਜੀ। ਕਿਆ ਬਾਤ ਹੈ ਜੀ। ਮਤਲਬ ਇੱਕ ਬਹੁਤ ਹੀ ਵਧੀਆ, ਮਤਲਬ ਜਿਹੜਾ ਹੌਟ ਸੈਲਿੰਗ 'ਚ ਚੀਜ਼ਾਂ ਉਹ ਸਾਰੀਆਂ ਬੱਚਿਆਂ ਨੇ ਤਿਆਰ ਕੀਤੀਆਂ ਹੋਈਆਂ ਜੋ ਅੱਜ ਦੇ ਸਮੇਂ 'ਚ।
ਜੀ ਹਾਂਜੀ, ਜਿਹੜਾ ਕੁਝ ਅੱਜ ਦੇ ਟਾਈਮ 'ਚ ਚੱਲ ਰਿਹਾ ਹੈ, ਉਹਨਾਂ ਨੂੰ ਬੱਚਿਆਂ ਨੂੰ ਐਕਸਪਲੋਰ ਕਰਵਾ ਰਿਹਾ। ਇਹ ਨਹੀਂ ਹੈ ਕਿ ਸਿਰਫ ਥਿਓਰੈਟੀਕਲ ਨੌਲੇਜ ਅਸੀਂ ਦੇਈਏ, ਬੱਚਿਆਂ ਨੂੰ ਹਰ ਚੀਜ਼ ਪ੍ਰੈਕਟੀਕਲੀ ਸਿਖਾ ਰਹੇ ਹਾਂ।
ਬਿਲਕੁਲ ਜੀ, ਬਿਲਕੁਲ।
ਸੋਫਟਵੇਅਰ, ਹਾਰਡਵੇਅਰ, ਹਰ ਚੀਜ਼ ਨੌਲੇਜ ਦੇ ਰਹੇ ਹਾਂ ਬੱਚਿਆਂ ਨੂੰ।
ਬਿਲਕੁਲ ਜੀ, ਬਿਲਕੁਲ ਜੀ। ਮੈਮ, ਨੈਕਸਟ
ਜੀ, ਇਹ ਬੱਚਿਆਂ ਨੇ ECG machine ਬਣਾਈ ਹੈ।
ਜੀ।
ਸਿਰਫ ਇੱਕ ਐਂਡਰਾਇਡ ਨਾਲ ਯੂਜ਼ ਕਰਕੇ ਬੇਟਾ ECG ਜਿਵੇਂ ਆਪਾਂ ਆਪਣੇ ਚੈੱਕ ਕਰਵਾ ਸਕਦੇ ਹਾਂ, ਬਿਲਕੁਲ ਪ੍ਰੋਪਰ ਵਰਕ ਕਰਦੀ ਹੈ, ਉਹਦੀ ਰਿਕਾਰਡਿੰਗ ਹੋ ਰਹੀ ਹੈ।
ਠੀਕ ਹੈ ਜੀ। 90% ਜੀ।
ਲਓ ਵੀ ਮਿੱਤਰੋ, ਹੁਣ ਘਰੇ ਮਤਲਬ ਚੈੱਕ ਕਰ ਸਕਦੇ ਹਾਂ ਆਪਾਂ, ਜਿਵੇਂ ਪਹਿਲਾਂ ਐਪਲ ਵਾਚ ਵਗੈਰਾ ਆਈਆਂ ਨੇ, ਪਰ ਉਹਦੇ ਵਾਂਗੂ ਸਾਰਾ ਸਿਸਟਮ ਵਧੀਆ ਚੈੱਕ ਕਰ।
ਜੀ। ਜੀ ਜੀ। ਜੀ, ਉਹ ਜਮਾਂ ਐਕੂਰੇਟ ਹੈ ਸਰ। ECG machine ਹੈ, ਹਾਰਟ ਦੀ ਜੋ ਵਾਈਬ੍ਰੇਸ਼ਨ ਹੁੰਦੀ ਹੈਗੀ, ਹਾਰਟ ਕਿੰਨੇ ਟਾਈਮ ਬਾਅਦ ਵਾਈਬ੍ਰੇਸ਼ਨ ਕਰਦਾ, ਉਹ ਕੈਲਕੂਲੇਟ ਕਰਦੀ ਹੈ।
ਠੀਕ ਹੈ
ਉਹਦੇ ਨਾਲ ਆਪਾਂ ਨੂੰ ਇਨ ਫਿਊਚਰ ਅਗਰ ਸਾਨੂੰ ਹਾਰਟ ਅਟੈਕ ਦੀ ਕੋਈ ਪ੍ਰੋਬਲਮ ਹੈ ਤਾਂ ਉਹ ਡਿਟੈਕਟ ਕੀਤੀ ਜਾ ਸਕਦੀ ਹੈ ਅਰਲੀ ਸਟੇਜਸ ਦੇ ਵਿੱਚ, ਜਿਹਦੇ ਕਰਕੇ ਬਹੁਤ ਸਾਰੇ ਲਾਈਫਸ ਬਚ ਸਕਦੀਆਂ ਨੇਗੀਆਂ।
ਜੀ। ਜੀ ਮੈਮ।
ਜੀ, ਨੈਕਸਟ ਬੱਚਿਆਂ ਨੇ EVM machine ਬਣਾਈ ਹੈ, ਜੋ ਕਿ ਅੱਜ ਕੱਲ੍ਹ ਆਪਾਂ ਨੂੰ ਹੁਣ ਯੂਜ਼ ਹੋਣ ਵਾਲੀ ਹੈ। ਇਹਦੇ ਵਿੱਚ ਬੱਚਿਆਂ ਨੇ ਜਿਵੇਂ ਤੁਸੀਂ VOTING ਕਰੋਗੇ, ਪ੍ਰੋਪਰ ਉਵੇਂ ਕਾਊਂਟ ਆਏਗਾ, ਜਿਵੇਂ EVM machine ਕਰਦੀ ਹੈ। ਰਿਜ਼ਲਟ ਕਰੋਗੇ ਤਾਂ ਤੁਹਾਨੂੰ ਪਤਾ ਚੱਲ ਜਾਊਗਾ ਕੌਣ ਵਿਨ ਕੀਤਾ, ਕੌਣ ਲੋਸ ਕੀਤਾ।
ਠੀਕ ਹੈ ਮੈਮ, ਮੰਨ ਲਓ ਆਪਾਂ ਕਿਸੇ ਨੂੰ ਵੀ ਵੋਟ ਪਾ ਸਕਦੇ ਹਾਂ,
ਹਾਂਜੀ, ਬਿਲਕੁਲ ਜੀ, ਬਟਨ ਪ੍ਰੈਸ ਕਰੋ, ਚੱਲੇਗਾ।
ਪਰ ਪਾਉਂਦੇ ਨਹੀਂਗੇ, ਦਰਸ਼ਕਾਂ ਨੇ ਕਹਿ ਦੇਣਾ ਵੀ ਤੁਸੀਂ ਇਹਦੇ ਵੱਲ।
ਨਹੀਂ, ਸਭ ਨੂੰ ਪਾ ਦਿਓ ਸਰ।
ਜੀ, ਤੇ
ਤੇ ਦੇਖੋ, ਹੁਣ ਰਿਜ਼ਲਟ ਹੋਣਗੇ ਤਾਂ ਤੇ ਟਾਈ ਆ ਜਾਏਗਾ ਕਿ ਕੋਈ ਨਹੀਂ ਜਿੱਤਿਆ, ਅਗਰ ਕੁਝ ਵੀ ਹੈ।
ਠੀਕ ਹੈ ਮੈਮ,
ਜਿਵੇਂ VOTING ਇਹਨਾਂ ਨੇ ਹੁਣ ਆਪ ਤੇ BSP ਨੂੰ ਦਿਖਾਈ ਹੈ ਸਰ।
ਬਹੁਤ ਸੋਹਣਾ ਕਨਸੈਪਟ ਬਣਾਇਆ ਹੈਗਾ, ਹਰ ਇੱਕ ਚੀਜ਼ ਉਹ ਬਣਾਈ ਆ ਜੋ ਅੱਜ ਦੇ ਟ੍ਰੈਂਡਿੰਗ 'ਚ ਹੈਗੀ ਆ। ਜੀ,
ਬਿਲਕੁਲ ਜੀ।
ਚਲੋ ਜੀ ਮੈਮ।
ਇਹ ਦੇਖੋ, ਬੱਚਿਆਂ ਨੇ ਸੈਲਫ ਬੈਲੈਂਸਿੰਗ ਰੋਬੋਟ ਬਣਾਇਆ ਹੈ। ਬਾਕੀ ਸਾਰੇ ਰੋਬੋਟ 4 ਪੇਅਰਸ ਚੱਲਦੇ ਆ ਵੀਲਸ ਤੇ, ਦੋ ਪੇਅਰਸ ਨੇ ਆਪਣੇ ਆਪ ਨੂੰ ਬੈਲੈਂਸ ਕਰ ਰਹੇ ਆ।
ਜੀ
ਜੀ ਦੇਖੋ, ਮਤਲਬ ਬੱਚਿਆਂ ਨੂੰ ਇਹ ਚੀਜ਼ ਕਿ ਆਪਾਂ ਕਿਵੇਂ ਇਸ ਚੀਜ਼ਾਂ ਨੂੰ ਕਰ ਸਕਦੇ ਹਾਂ, ਉਹ ਸਭ ਕੁਝ ਇਹ 'ਚ ਦਿਖਾ ਰਿਹਾ। ਹਾਂਜੀ, ਬੱਚਿਆਂ ਨੇ ਹੈਂਡ ਜੈਸਟਰ ਕੰਟਰੋਲਡ ਰੋਬੋਟ ਬਣਾਇਆ ਹੈ ਕਿ ਜਿੱਥੇ ਤੁਹਾਡੀ ਹੈਂਡ ਆਏਗਾ, ਉੱਥੇ ਉੱਥੇ ਮੂਵ ਕਰੇਗਾ।
ਜੀ ਮੈਮ।
ਅਗਰ ਤੁਸੀਂ ਹੈਂਡ ਬਾਹਰ ਕਰ ਲਓਗੇ, ਮੂਵਮੈਂਟ ਬੰਦ ਹੋ ਜਾਏਗੀ।
ਜੀ
ਤਾਂ ਬੇਸਿਕਲੀ ਇਹ ਹੈ ਕਿ ਇਹਦੇ ਵਿੱਚ IR sensors ਲੱਗੇ ਹੋਏ ਨੇ ਤੇ ਅਸੀਂ ਬੱਚਿਆਂ ਨੂੰ ਹਰ ਤਰੀਕੇ ਨਾਲ ਜਿੱਥੇ ਕਿਸ ਤਰ੍ਹਾਂ ਦੇ ਕੰਮ ਕਰ ਸਕਦੇ ਹੋ, ਸਭ ਕੁਝ ਦਿਖਾ ਰਹੇ ਹਾਂ ਤੇ ਸਿਖਾ ਰਹੇ ਹਾਂ।
ਜੀ, ਪਰ ਜਿੰਨਾ ਵੀ ਕੰਪਿਊਟਰ ਸਾਇੰਸ ਦੇ ਵਿੱਚ ਜੋ ਵੀ new technology ਆ, ਜੋ ਵੀ ਆਪਾਂ ਸਿਖਾ ਸਕਦੇ ਹਾਂ ਐਜੂਕੇਸ਼ਨ ਰਾਹੀਂ, ਉਹ ਬੱਚਿਆਂ ਨੂੰ ਪ੍ਰੈਕਟੀਕਲ ਵੀ ਕਰਾਇਆ ਜਾਂਦਾ ਹੈਗਾ।
ਹਾਂਜੀ, ਬਿਲਕੁਲ ਸਰ, ਬਿਲਕੁਲ ਜੀ।
ਜੀ
ਇਹ ਤਾਂ ਕੁਛ ਇਹ ਲਗਾ ਲਓ ਕਿ ਇੱਕ ਡੈਮੋ ਹੈ ਸਾਡੇ ਕੋਲ। ਬੱਚਿਆਂ ਨੂੰ ਅਸੀਂ ਹੋਰ ਵੀ ਬਹੁਤ ਕੁਝ ਕਰਵਾ ਰਹੇ ਹਾਂ। ਜੇ ਤੁਸੀਂ ਬੱਚਾ ਸਾਡੇ ਨਾਲ ਜੁਆਇਨ ਕਰਦਾ, ਉਹਨੂੰ ਸਭ ਕੁਝ ਦੇਖਣ ਨੂੰ ਮਿਲੇਗਾ।
ਮੈਮ, ਕੰਪਿਊਟਰ ਦੇ ਕਿਹੜੇ ਕਿਹੜੇ ਕੋਰਸ ਅਵੇਲੇਬਲ ਆਪਣੇ ਕੋਲ?
ਜੀ, ਸਾਡੇ ਕਾਲਜ ਦੇ ਵਿੱਚ ਗ੍ਰੈਜੂਏਸ਼ਨ ਦੇ ਵਿੱਚ BCA, BVoc software development ਤੇ BVoc cyber security ਚੱਲ ਰਿਹਾ ਹੈ। ਮਾਸਟਰ ਦੇ ਵਿੱਚ MCA, MSc IT lateral entry ਤੇ ਨਾਲ ਇੱਕ PGDCA course ਚੱਲ ਰਿਹਾ ਹੈ।
ਜੀ
ਤੇ ਅਸੀਂ ਬੱਚਿਆਂ ਨੂੰ ਸਿਰਫ ਇੱਦਾਂ ਦੇ ਕੋਰਸਿਸ ਦੇ ਨਾਲ ਨਾਲ ਸ਼ੋਰਟ ਟਰਮ ਕੋਰਸਿਸ ਵੀ ਕਰਵਾ ਰਹੇ ਹਾਂ, ਜਿਹਦੇ ਵਿੱਚ C, C++, Java ਤੇ HTML ਦਾ ਸਾਡੇ ਕੋਲ ਸ਼ੋਰਟ ਟਰਮ ਕੋਰਸਿਸ ਚੱਲ ਰਹੇ ਨੇ। ਤੇ ਨਾਲ ਬੱਚਿਆਂ ਨੂੰ ਅਸੀਂ ਗੁਰੂ ਕਾਸ਼ੀ ਅੰਬੇਦਕਰ ਦੇ ਨਾਲ ਓਪਨ ਯੂਨੀਵਰਸਿਟੀ ਦੇ ਵਿੱਚੋਂ ਵੀ ਨਾਲ ਕਰਵਾ ਰਹੇ ਹਾਂ ਜੀ।
ਜੀ
ਮਲਟੀਮੀਡੀਆ AI ਤੇ ਦੇ ਨਾਲ ਦੋ ਪ੍ਰੋਜੈਕਟਸ ਚੱਲ ਰਹੇ ਆ, ਡਾਟਾ ਸਾਇੰਸ ਦੇ ਚੱਲ ਰਹੇ ਆ।
ਮੈਮ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ ਤਰੀਕੇ ਨਾਲ ਜਾਣਕਾਰੀ ਦਿੱਤੀ।
ਧੰਨਵਾਦ ਜੀ।